ਤੁੱਕੇ ਨਾਲ ਕਹਿ ਦਿੱਤਾ ਜੀ, ਮੈਂ ਕਿਹਾ ਵੀਰੇ ਹੈਪੀ ਬਰਥਡੇ। ਉਹ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਇਹੀ ਤੇ ਚੱਕਰ ਹੈ, ਅਸੀਂ ਆਂਦੇ ਹੀ ਹੈਪੀ ਬਰਥਡੇ ਵਾਲੇ ਦਿਨ। ਜਿਨ੍ਹਾਂ ਨੇ ਪਾਠ ਰੱਖਿਆ, ਜੋ ਸਾਰਾ ਪਾਠ ਕੀਤਾ ਪਾਠੀਆਂ ਨੇ, ਉਹਦੇ ਉੱਤੇ ਮੈਂ ਆਪਣੇ ਨਾਮ ਦੀ ਮੋਹਰ ਲਾ ਕੇ ਸਾਰਾ ਪਾਠ ਮੇਰਾ ਹੋ ਗਿਆ। ਕਿਸੇ ਬੱਚੇ ਨੇ ਨਾ ਜੀ, ਸੁਣੇ ਧਿਆਨ ਨਾਲ, 5 ਮਿੰਟ ਦਾ ਸਮਾਂ, ਕਿਸੇ ਬੱਚੇ ਨੇ ਸਵਾਲ ਕੀਤਾ ਜੀ, ਕੈਂਪ ਚੱਲ ਰਿਹਾ ਸੀ ਬੱਚਿਆਂ ਦਾ, ਕਹਿੰਦਾ ਜੀ chaur sahib ਕਦੋਂ ਕੀਤਾ ਜਾਂਦਾ ਹੈ? chaur sahib. ਉਹ ਦੂਜਾ ਬੱਚਾ ਕਹਿੰਦਾ ਜੀ, ਕਹਿੰਦਾ ਮੈਂ ਦੱਸਾਂ ਜੀ। ਕਹਿੰਦਾ ਤੁਸੀਂ ਦੱਸ ਦਿਓ ਜੀ। ਕਹਿੰਦਾ ਜੀ ਜਦੋਂ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਦੇ ਹਾਂ ਉਦੋਂ ਕੀਤਾ ਜਾਂਦਾ ਹੈ। ਇਹਦਾ ਮੀਨਿੰਗ ਪਤਾ ਕੀ ਜਾ ਰਿਹਾ ਸੀ? ਸਾਡਾ ਇਹ ਸੁਭਾਅ ਬਣ ਗਿਆ ਵੀ ਜਦੋਂ ਪਾਠ ਸ਼ੁਰੂ ਹੋਇਆ, 5 ਪੌੜੀਆਂ ਸਤਨਾਮ ਸ਼੍ਰੀ ਵਾਹਿਗੁਰੂ, ਉੱਠ ਗਏ। ਅਗਲਾ ਦਿਨ ਮੱਧ ਕਿੰਨੇ ਵਜੇ ਹੈ ਜੀ? 9 ਵਜੇ, 8:45 ਆ ਜਾਂਗੇ ਜੀ। ਉਹ pathi ਵਿਚਾਰੇ 703 ਅੰਗ ਤੇ ਸਲੋ, 704 ਅੰਗ ਤੇ ਉਡੀਕ ਰਹੇ ਨੇ, 705 ਅੰਗ ਤੇ। ਅੱਛਾ ਜੇ 6 ਹੋ ਗਿਆ ਤੇ ਲੜਾਈ ਪੱਕਾ, ਉਹਨਾਂ ਦੇ ਭਾਵੇਂ ਆਦਿ ਪੂਰਨ ਮੱਧ ਪੂਰਨ ਉੱਥੇ ਹੀ ਲੱਗਣਾ। ਫਿਰ ਪਰਿਵਾਰ ਭੱਜ ਭਜਾ ਕੇ ਪਹੁੰਚਦਾ, ਆਨੰਦ ਸਾਹਿਬ 6 ਪੌੜੀਆਂ ਪ੍ਰਸ਼ਾਦ ਲਿਆ। ਭੋਗ ਕਦੋਂ ਹੈ ਜੀ? ਭੋਗ ਜੀ 10 ਵਜੇ। ਅੱਛਾ ਜੀ ਆ ਜਾਂਗੇ ਜੀ ਅਸੀਂ। ਸਾਡਾ ਮਾਈਂਡ ਸੈੱਟ ਹੋ ਗਿਆ, 10 ਵਜੇ ਭੋਗ, 9 ਵਜੇ ਆ ਜਾਂਗੇ। ਫਿਰ ਵੀ ਨਹੀਂ ਅਸੀਂ ਪਹੁੰਚਦੇ। ਉਹ ਫਿਰ ਕਿਤੇ ਸਲੋ, pathi ਸਿੰਘ ਨੂੰ ਉਦੋਂ ਬਹੁਤ ਸਲੋ ਹੋਣਾ ਪੈ ਜਾਂਦਾ ਜੀ, ਆ ਹੀ ਨਹੀਂ ਰਹੇ, ਆ ਹੀ ਨਹੀਂ ਰਹੇ, ਘਰ ਦੇ ਨਹੀਂ ਆ ਰਹੇ। ਜਿਨ੍ਹਾਂ ਨੇ ਪਾਠ ਰੱਖਿਆ, ਜੋ ਸਾਰਾ ਪਾਠ ਕੀਤਾ ਪਾਠੀਆਂ ਨੇ, ਉਹਦੇ ਉੱਤੇ ਮੈਂ ਆਪਣੇ ਨਾਮ ਦੀ ਮੋਹਰ ਲਾ ਕੇ ਸਾਰਾ ਪਾਠ ਮੇਰਾ ਹੋ ਗਿਆ। ਉਹ ਪਰਿਵਾਰ ਆ ਹੀ ਨਹੀਂ ਰਿਹਾ ਜੀ, pathi ਉਡੀਕ ਰਹੇ ਨੇ। ਸ਼ਲੋਕ ਫਿਰ ਸ਼ੁਰੂ ਹੋ ਜਾਂਦੇ ਨੇ, ਫਿਰ ਉਹ ਭੱਜ ਭਜਾ ਕੇ chaur sahib ਅਸੀਂ ਪਾਠ ਰਖਾਇਆ ਹੈ। ਅੱਛਾ ਉਹ ਪਾਠ ਸਾਡੇ ਲਈ ਤੇ ਸੀ, ਉਹ ਅਸੀਂ ਕਿਉਂ ਨਹੀਂ ਆ ਰਹੇ ਜੀ, ਅਸੀਂ ਕਿਉਂ ਨਹੀਂ ਬੈਠ ਰਹੇ ਜੀ? ਇਹ ਸਾਡੇ ਸੁਭਾਅ ਬਣ ਗਏ ਜੀ, ਬਸ ਫਿੱਟ ਹੋ ਗਿਆ ਜੀ। ਅੱਛਾ ਤੋ ਜਿਹੜੇ ਆਪਾਂ ਗੱਲ ਕਰ ਰਹੇ ਹਾਂ ਸ਼ਲੋਕ ਵਾਰਾਂ ਤੇ ਵਧੀਕ, ਉਹ ਸਾਰਿਆਂ ਦੇ ਮਾਇੰਡ 'ਚ ਹੈ ਜੀ ਨੌਵੇਂ ਮਹੱਲੇ ਦੇ ਸ਼ਲੋਕ। ਚੰਗੀ ਗੱਲ ਹੈ, ਬੇਨਤੀ ਹੈ, ਚੰਗੀ ਗੱਲ ਹੈ। ਪਰ ਜਿਹੜੇ ਪਹਿਲੇ ਪਾਤਸ਼ਾਹ ਜੀ ਦੇ ਵਾਰਾਂ ਤੇ ਵਧੀਕ ਸ਼ਲੋਕ, ਤੀਜੇ ਪਾਤਸ਼ਾਹ ਜੀ ਦੇ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਰੱਤੇ ਸੀ ਜੇ ਮੁਖ ਨਾ ਮੁੜਨ ਜਿਨੀ ਸੰਝਾਤਾ ਸਾਈਂ ਝੜ ਝੜ ਪੰਵਦੇ ਕੱਚੇ, ਉਹ ਵੀ ਤੇ ਸ਼ਲੋਕ ਨੇ। ਅੱਛਾ ਫਿਰ ਸ਼ਲੋਕ ਹੁੰਦੇ ਨੇ, ਸ਼ਲੋਕ ਮਹਿਲਾ ਨੌਵਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨੇ। ਇਹ ਕਿਹਨੂੰ ਕਿਹਾ ਜਾ ਰਿਹਾ ਦੱਸੋ? ਬੁਰਾ ਨਾ ਮਨਾਇਓ ਜੀ, ਬੇਨਤੀ ਹੈ ਵੀ ਜੋ ਹਾਲਾਤ ਆਪਾਂ ਉਹ ਦੱਸ ਰਹੇ ਹਾਂ। ਬੜੇ ਪਰਿਵਾਰ ਚੰਗੇ ਨੇ, ਸਹਿਜ ਪਾਠ ਕਰਦੇ ਨੇ, ਬੜੇ ਪਰਿਵਾਰ ਚੰਗੇ ਵੀ ਨੇ, ਆਪਾਂ ਆਮ ਜੋ ਵੇਖਣ ਨੂੰ ਮਿਲਦਾ। ਅੱਛਾ ਦੱਸੋ ਕਿਹਨੂੰ ਕਿਹਾ ਜਾ ਰਿਹਾ ਜੀ ਗੁਣ ਗੋਬਿੰਦ ਗਾਇਓ ਨਹੀਂ? ਇਹ ਜਿਹੜਾ ਪਰਿਵਾਰ ਭੱਜ ਭਜਾ ਕੇ ਆਇਆ ਨਾ ਗੁਰੂ ਤੇਗ ਬਹਾਦਰ ਜੀ ਨੂੰ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ। ਭਲਿਆ ਥੋੜ੍ਹਾ ਐਡਵਾਂਸ ਆ ਜਾਂਦਾ, ਪਾਠ ਤੇ ਤੁਹਾਡਾ ਹੀ ਸੀ ਨਾ, ਤੁਸੀਂ ਤੇ ਕਰਾਇਆ ਸੀ, ਰਖਾਇਆ ਸੀ।
ਇਹ ਅਸੀਂ ਜੋ ਕੁਝ ਚੱਲ ਰਿਹਾ ਹੈ, ਇਹਨੂੰ ਕੋਈ ਬਾਹਰੋਂ ਕਿਸੇ ਨੇ ਤਬਦੀਲ ਕਰਨ ਨਹੀਂ ਆਉਣਾ, ਇਹ ਮੈਂ ਤਬਦੀਲ ਕਰਨਾ ਹੈ, ਇਹ ਅਸੀਂ ਤਬਦੀਲ ਕਰਨਾ ਹੈ, ਅਸੀਂ ਯਤਨ ਕਰਨਾ ਹੈ। ਅੱਜ ਕੱਲ੍ਹ ਮੈਂ ਇਹ ਵੀ ਵੇਖਿਆ, ਜਿੱਥੇ ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਨਾ ਜੀ, ਉੱਥੇ ਛੋਟੇ ਛੋਟੇ ਬੱਚੇ ਆ ਰਹੇ ਨੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਸਕੂਲ ਦੀ ਐਡਰੈਸ ਪਾਈ ਹੁੰਦੀ ਹੈ। ਮੈਨੂੰ ਪਹਿਲੇ ਤਾਂ ਕਈ ਦਿਨ ਕਾਰਨ ਨਹੀਂ ਪਤਾ ਲੱਗਿਆ ਕਾਰਨ ਕੀ ਹੈ, ਫਿਰ ਕਾਰਨ ਸਮਝ 'ਚ ਆਇਆ ਆ, ਕਿਸੇ ਨੇ ਦੱਸਿਆ ਕਿ ਪੇਪਰ ਚੱਲ ਰਹੇ ਨੇ ਜੀ। ਅੱਛਾ, ਪੇਪਰਾਂ ਦੇ ਵਿੱਚ ਇਹ ਦੱਸਿਆ ਵੀ ਮੱਥਾ ਟੇਕ ਕੇ ਮਹਾਰਾਜ ਨੂੰ ਕਹੋ, ਮਹਾਰਾਜ ਮੈਂ ਮੈਥ ਦੇ ਪੇਪਰ 'ਚੋਂ ਪਾਸ ਹੋ ਜਾ। ਅੱਛਾ, ਇੱਕ ਦਿਨ ਕੀ ਹੋਇਆ ਜੀ, ਇੱਕ ਬੱਚਾ ਬਹੁਤ ਸੋਹਣਾ ਤਿਆਰ ਹੋ ਕੇ ਆਇਆ, ਉਹ ਕਦੇ ਦਿਸਿਆ ਹੀ ਨਹੀਂ, ਨੌਜਵਾਨ ਸੀ ਉਹ, 18-19 ਸਾਲ ਦਾ, ਬਹੁਤ ਸੋਹਣਾ। ਉਹ ਕੁਦਰਤੀ ਜਦੋਂ ਮੱਥਾ ਟੇਕਣ ਲੱਗੇ ਨਾ ਜੀ, ਮੈਂ ਤਾਬਿਆਂ 'ਤੇ ਬੈਠਾ ਤਾਂ ਮੈਂ ਵੈਸੇ ਤੁੱਕੇ ਨਾਲ ਕਹਿ ਦਿੱਤਾ ਜੀ, ਮੈਂ ਕਿਹਾ ਵੀਰੇ ਹੈਪੀ ਬਰਥਡੇ। ਉਹ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਇਹੀ ਤੇ ਚੱਕਰ ਹੈ, ਅਸੀਂ ਆਉਂਦੇ ਹੀ ਹੈਪੀ ਬਰਥਡੇ ਵਾਲੇ ਦਿਨ। ਉਹ ਮੈਂ ਤੁੱਕਾ ਮਾਰਿਆ ਤਾਂ ਤੁੱਕਾ ਸਹੀ ਨਿਕਲ ਗਿਆ ਜੀ, ਕਿਉਂਕਿ ਤਿਆਰ ਹੋ ਕੇ ਆਏ ਸੀ, ਡੱਬਾ ਲੈ ਕੇ ਆਏ ਸੀ। ਮੈਂ ਕਿਹਾ ਹੈਪੀ, ਉਹ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਮੈਨੂੰ ਪਤਾ ਹੈ ਜੀ, ਅਸੀਂ ਸਿਖਾਇਆ ਇਹ ਹੈ ਵੀ ਬੱਚਾ ਬਰਥਡੇ ਆ ਤੇ ਚੱਲ, ਬਾਕੀ ਦਿਨ ਰਾਗੀ ਸਿੰਘ ਬੈਠੇ ਨੇ ਜੀ, ਦਰਬਾਰ ਖਾਲੀ ਹੈ, ਪੜ੍ਹਿਆ ਜਾ ਰਿਹਾ ਜੀ ਆਸਾ ਕੀ ਵਾਰ, ਜਿੱਥੋਂ ਸਾਡੀ ਬਾਣੀ ਨੇ ਸਾਨੂੰ ਚੇਂਜ ਕਰਨਾ ਸੀ। ਅੱਛਾ, ਕੋਈ ਮੰਨ ਲਓ ਹੁਣ ਆਪਾਂ ਵੈਸੇ ਐਗਜ਼ਾਮਪਲ ਲੈ ਰਹੇ ਹਾਂ ਸਮਝਣ ਦੇ ਲਈ, ਤੁਸੀਂ ਪ੍ਰੋਗਰਾਮ ਬਣਾ ਲਓ ਜੀ, ਹੁਣ ਛੁੱਟੀਆਂ ਚੱਲਣੀਆਂ ਬੱਚਿਆਂ ਦੀਆਂ, ਕਿ ਬੇਟਾ ਆਪਾਂ ਸੈਚਰਡੇ ਟਿਕਟ ਬੁੱਕ ਕਰਾ ਲਈ, 9 ਵਜੇ ਫਿਲਮ ਆ, 7 ਵਜੇ ਤਿਆਰੀਆਂ ਸ਼ੁਰੂ, 9 ਤੋਂ 12 ਰਾਤ ਨਾਈਟ ਲੰਚ ਆਪਾਂ ਡਿਨਰ ਕਰਾਂਗੇ, ਫਿਲਮ 7 ਵਜੇ ਤਿਆਰੀਆਂ ਸ਼ੁਰੂ ਜੀ, 6:30 ਤਿਆਰੀਆਂ, ਖੁਸ਼ੀ ਚਾਓ, ਉੱਥੇ 8 ਵਜੇ ਜਾ ਵੱਜਾਂਗੇ, ਟਰੈਫਿਕ ਬਹੁਤ ਹੈ। ਅੱਛਾ, ਜਦੋਂ ਪਾਠ ਹੋਵੇ ਚੱਲ ਜਾਂਗੇ, ਚੱਲ ਜਾਂਗੇ। ਸਾਡਾ ਮਿੱਥਿਆ ਹੋਇਆ ਜੀ, ਸਾਨੂੰ ਕੋਈ ਸਾਰੇ ਕੀਰਤਨ ਨਾਲ ਸੰਬੰਧ ਨਹੀਂ, ਕਥਾ ਨਾਲ ਸੰਬੰਧ ਨਹੀਂ, ਆਨੰਦ ਸਾਹਿਬ ਦੀ 6 ਪੌੜੀਆਂ ਹੋਣਗੀਆਂ, ਅਰਦਾਸ ਨਾਲ ਆਪਣਾ ਸੰਬੰਧ ਹੈ ਜੀ, ਪਹਿਲਾਂ ਨਹੀਂ।